ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਵਿੱਚ ਸਥਿਤ ਪ੍ਰਸਿੱਧ ਸ਼ਕਤੀ ਪੀਠ ਮਾਂ ਨੈਣਾ ਦੇਵੀ ਦੇ ਸਾਵਣ ਮਹੀਨੇ ਦਾ ਮੇਲਾ ਚਾਲੇ ਅੱਜ 25 ਜੁਲਾਈ ਤੋਂ ਸ਼ੁਰੂ ਹੋ ਗਏ ਨੇ। ਮੇਲੇ ਦੇ ਪਹਿਲੇ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਮਾਤਾ ਦੇ ਚਰਨਾਂ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਮੰਦਰ ਟਰਸਟ ਵੱਲੋਂ ਮੇਲੇ ਦੌਰਾਨ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਕਈ ਤਰ੍ਹਾਂ ਦੀਆਂ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ।
Aone Punjabi ਦੇਖ ਰਹੇ ਹੋ ਤੇ ਸਾਰੇ ਸਰੋਤਿਆਂ ਨੂੰ ਜੈ ਮਾਤਾ ਦੀ। ਅੱਜ ਅਸੀਂ ਪਹੁੰਚੇ ਹਾਂ ਮਾਂ ਨੈਣਾ ਦੇਵੀ ਦਰਬਾਰ ਹਿਮਾਚਲ ਪ੍ਰਦੇਸ਼ ਦੇ ਵਿੱਚ। ਸਾਵਣ ਦੇ ਚਾਲੇ ਸ਼ੁਰੂ ਹੋ ਚੁੱਕੇ ਨੇ। ਅੱਜ ਸਾਵਣ ਦਾ ਪਹਿਲਾ ਚਾਲਾ ਹੈ ਔਰ ਸ਼ਰਧਾਲੂਆਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਕੀ ਪ੍ਰਬੰਧ ਕੀਤੇ ਗਏ ਨੇ ਮੰਦਿਰ ਵੱਲੋਂ, ਮੰਦਿਰ ਟਰਸਟ ਵੱਲੋਂ, ਔਰ ਕੀ ਭਗਤਾਂ ਦਾ ਕਹਿਣਾ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਕੀ ਨਾਮ ਹੈ ਜੀ?
ਹਰੀਸ਼ ਗੁਪਤਾ ਨਾਮ ਹੈ ਜੀ ਮੇਰਾ।
ਅੱਜ ਮਾਤਾ ਦੇ ਮੰਦਿਰ ਤੇ ਪਹੁੰਚੋ, ਸਾਵਣ ਦਾ ਪਹਿਲਾ ਚਾਲਾ ਹੈ, ਕਿੱਥੋਂ ਆਏ ਹੋ ਤੇ ਕਿੱਦਾਂ ਤੁਸੀਂ ਪਹੁੰਚੇ?
ਪਹਿਲਾਂ ਤਾਂ ਜੈਕਾਰਾ ਸੁਨਹਿਰੀ ਨੇਤਰਾ ਵਾਲੀ ਦਾ। ਇਹ ਸਾਡੀ 38ਵੀਂ ਯਾਤਰਾ ਹੈ ਜੀ। ਅਸੀਂ ਖੰਨੇ ਤੋਂ ਆਉਂਦੇ ਹਾਂ ਜੀ, ਸ਼੍ਰੀ ਨੈਣਾ ਦੇਵੀ ਪੈਦਲ ਯਾਤਰਾ ਸੇਵਾ ਮੰਡਲ ਖੰਨਾ ਜੀ। ਸਾਡੇ ਖੰਨੇ ਤੋਂ ਦੋ ਲੰਗਰ ਵੀ ਆ ਰਹੇ ਨੇ ਸਾਡੇ ਨਾਲ। ਇੱਕ ਲੰਗਰ ਸਾਡਾ ਕੋਲਾਂ ਵਾਲੇ ਟੋਭੇ ਤੇ ਲੱਗਦਾ ਜੀ ਧਰਮਸ਼ਾਲਾ 'ਚ, ਦੂਜਾ ਲੱਗਦਾ ਸਾਡਾ ਕੋਨੀ ਮੋੜ ਤੇ ਜੀ। ਉਸ ਤੋਂ ਬਾਅਦ ਸਾਡਾ ਇਹ ਗਰੁੱਪ ਹੈ ਜੀ, ਅਸੀਂ ਆਪਣੇ ਦੇ ਨਾਲ ਸਾਡੇ ਨਾਲ 60 ਤੋਂ 70 ਬੰਦਿਆਂ ਦਾ ਗਰੁੱਪ ਆਉਂਦਾ ਜੀ। 3 ਦਿਨ ਦੇ ਵਿੱਚ ਇਹ ਯਾਤਰਾ ਕੰਪਲੀਟ ਕਰਦੇ ਹਾਂ। 22 ਤਰੀਕ ਨੂੰ ਚੱਲੇ ਸੀ ਮੰਗਲਵਾਰ ਵਾਲੇ ਦਿਨ ਤੇ ਅੱਜ ਉਰੇ ਪਹੁੰਚੇ ਹਾਂ। ਮਾਈ ਦੇ ਦਰਸ਼ਨ ਕਰਾਂਗੇ। ਪਹਿਲਾ ਨਰਾਤੇ ਜੀ, ਸਾਡੀ 38 ਸਾਲ ਤੋਂ ਇਹੀ ਰੀਤ ਚੱਲੀ ਆ ਰਹੀ ਹੈ ਵੀ ਪਹਿਲੇ ਨਰਾਤੇ ਵਾਲੇ ਦਿਨ ਅਸੀਂ ਮਾਈ ਦੇ ਦਰਸ਼ਨ ਕਰਦੇ ਹਾਂ ਜੀ। ਇਸ ਤੋਂ ਬਾਅਦ ਅਸੀਂ ਸਾਰੇ ਇੱਥੋਂ ਮਾਈ ਤੋਂ ਆਸ਼ੀਰਵਾਦ ਲੈ ਕੇ ਆਪਣੇ ਲੰਗਰ 'ਚ ਜਾ ਕੇ ਸੇਵਾ ਕਰਦੇ ਹਾਂ ਜੀ। ਉਸ ਤੋਂ ਬਾਅਦ ਸਾਡੀ ਇੱਥੋਂ ਅਸ਼ਟਮੀ ਵਾਲੇ ਦਿਨ ਵਾਪਸੀ ਹੁੰਦੀ ਹੈ ਜੀ। ਸਾਡੇ ਦੋਨੋਂ ਲੰਗਰਾਂ ਦੀ, ਕੋਲਾਂ ਵਾਲੇ ਟੋਭੇ ਵਾਲੇ ਵੀ ਤੇ ਇੱਥੇ ਜਿਹੜੇ ਡੈਕੋਰੇਸ਼ਨ ਦਾ ਕੰਮ ਵੀ ਕਰਾਇਆ ਜਾਂਦਾ ਮੰਦਿਰ ਵੱਲੋਂ, ਇਹ ਸਾਡੇ ਖੰਨਾ ਕਮੇਟੀ ਵੱਲੋਂ ਹੀ ਕਰਾਇਆ ਜਾਂਦਾ ਜੀ। ਇਹ ਸਾਰੀ ਜਿਹੜੀ ਤੁਸੀਂ ਡੈਕੋਰੇਸ਼ਨ ਦੇਖ ਰਹੇ ਹੋ, ਸਾਡੇ ਖੰਨੇ ਵਾਲੇ ਬੰਦੇ ਹੀ ਕਰਦੇ ਨੇ ਜੀ।
ਸੰਜੇ ਕੁਮਾਰ ਜੀ।
ਜੀ, ਅੱਜ madicalcamp ਦੀ ਸ਼ੁਰੂਆਤ ਕੀਤੀ ਹੈ, ਸਾਵਣ ਦਾ ਚਾਲਾ ਵੀ ਸ਼ੁਰੂ ਹੋ ਚੁੱਕਿਆ ਹੈ ਤੇ ਕੈਂਪ ਦੇ ਵਿੱਚ ਕੀ ਕੀ ਸਹੂਲਤਾਂ ਜਿਹੜੀਆਂ ਪੇਸ਼ ਦਿੱਤੀਆਂ ਜਾਂਦੀਆਂ?
ਹਾਂਜੀ। ਜਿੰਨੀ ਸਾਰੀ ਐਮਰਜੈਂਸੀ ਆਈ, ਮਤਲਬ ਜਿੱਦਾਂ ਕੋਈ ਬੰਦੇ ਡੰਡੋਤ ਕਰਦੇ ਆ ਰਹੇ ਹੋਣ, ਰਗੜਾ, ਵੋਮਿਟਿੰਗ, ਆਪਣਾ loose motion, fever, body ache, ਆਹ ਸਾਰੀਆਂ ਸਹੂਲਤਾਂ ਆਪਣੇ ਫਸਟ ਏਡ ਸਾਰੇ ਆਪਣੇ ਇੱਧਰ ਦਿੱਤੇ ਜਾਂਦੇ ਆ
ਇਹ ਕਿੰਨਵਾਂ ਕੈਂਪ ਹੈ ਜੀ?
ਜੀ। ਇਹ 48ਵਾਂ ਕੈਂਪ ਹੈ ਜੀ।
ਤੇ ਕਿੱਥੋਂ ਕਿੱਥੋਂ ਟੀਮਾਂ ਆਉਂਦੀਆਂ ਨੇ ਜਿਹੜੀਆਂ ਕੈਂਪ ਦੇ ਵਿੱਚ ਆਪਣੀ ਸੇਵਾ ਦਿੰਦੀਆਂ?
ਡੇਰਾ ਬੱਸੀ ਤੋਂ ਆਉਂਦੀ ਹੈ ਜੀ, ਲਾਲੜੂ ਤੋਂ ਆਉਂਦੀ ਹੈ, ਜੀਰਕਪੁਰ ਤੋਂ ਆਉਂਦੀ ਹੈ ਜੀ, ਸਮਰਾਲੇ ਤੋਂ ਆਉਂਦੇ ਆ।
ਤੇ ਹੋਰ ਕੀ ਸਹੂਲਤਾਂ ਨੇ ਇਸ ਤੋਂ ਇਲਾਵਾ ਦਿੱਤੀਆਂ ਜਾਂਦੀਆਂ ਜੋ ਕੋਈ ਗੰਭੀਰ ਰੂਪ ਦੇ ਵਿੱਚ ਕੋਈ ਆਪੇ
ਜੇ ਕੋਈ ਜ਼ਿਆਦਾ ਗੰਭੀਰ ਹੋਏ ਤਾਂ ਉਹਨੂੰ ਐਂਬੂਲੈਂਸ 'ਚ ਨੀਚੇ ਸਿਵਲ ਹਸਪੀਟਲ ਭੇਜ ਦਿੱਤਾ ਜਾਂਦਾ ਹੈ।
ਇਹ ਕਿੰਨਾ ਟਾਈਮ ਚੱਲਦੀ ਹੈ ਸੇਵਾ? ਦਿਨ ਦਾ ਚੱਲਦੀ ਹੈ ਜਾਂ ਕੁਝ ਘੰਟੇ ਲਈ ਚੱਲਦੀ ਹੈ?
ਨਹੀਂ ਨਹੀਂ ਨਹੀਂ, ਪੂਰੇ ਦਿਨ ਰਾਤ ਚੱਲਦੀ ਹੈ ਜੀ।
ਤੇ ਆਉਣ ਵਾਲੇ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਉਣੇ ਵਾਲੇ ਸ਼ਰਧਾਲੂ ਇੱਕ ਤਾਂ ਪਾਣੀ ਦਾ ਥੋੜ੍ਹਾ ਧਿਆਨ ਰੱਖਣਗੇ, ਇੱਕ ਓਪਨ ਫੂਡ ਦਾ ਧਿਆਨ ਰੱਖਣਗੇ, ਖੁੱਲ੍ਹਾ ਖਾਣਾ ਨਾ ਖਾਣਗੇ ਕਿਉਂਕਿ ਅੱਜ ਕੱਲ੍ਹ ਡਾਇਰੀਆ ਦੇ ਕੇਸ ਕਾਫੀ ਜ਼ਿਆਦਾ ਆ ਰਹੇ ਹੈ, ਠੀਕ ਹੈ ਨਾ ਜੀ? ਤੋ ਬਾਕੀ ਦਾ ਥੋੜ੍ਹਾ ਜਿਹਾ ਜਿਸ ਤਰ੍ਹਾਂ ਸਨੀਜ਼ਿੰਗ ਹੈ, ਖਾਂਸੀ ਜ਼ੁਕਾਮ ਹੈ, ਥੋੜ੍ਹਾ ਜਿਹਾ ਇਹਨਾਂ ਤੋਂ ਬਚ ਕੇ ਰਹਿਣਾ।
ਮੰਦਰ ਪ੍ਰਸ਼ਾਸਨ ਵੱਲੋਂ ਕੀ ਸਹਿਯੋਗ ਮਿਲਦਾ?
ਮੰਦਰ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਜੀ, ਪੂਰੀ ਸਿਕਿਉਰਿਟੀ ਹੈ। ਨਾਲ ਹੀ ਉਹਨਾਂ ਨੇ ਬਿਜਲੀ ਦਾ ਔਰ ਇਹ ਜੋ ਸਾਈਡ ਹੈ, ਪੂਰਾ ਪ੍ਰਬੰਧ ਕੀਤਾ ਜੀ।
ਮੈਂ Satish Kumar DC, Samrala ambulance service ਸਮਰਾਲੇ ਤੋਂ ਜੀ।
ਤੁਹਾਡੇ ਵੱਲੋਂ ਉਰੇ ਮਾਂ ਨੈਣਾ ਦੇਵੀ ਚੱਲਣ ਤੇ ਕੀ ਸੇਵਾ ਕੀਤੀ ਜਾ ਰਹੀ ਹੈ?
ਆਪਣਾ ਜੀ ਸਭ ਤੋਂ ਤਾਂ ਪਹਿਲਾਂ ਹੈਗਾ ਵੀ madicalcamp, ਜਿਹੜਾ ਪਿਛਲੇ 47 ਸਾਲ ਤੋਂ ਲੱਗ ਰਿਹਾ ਆ। ਇਸ ਵਾਰੀ 48ਵਾਂ ਕੈਂਪ ਆ ਜੀ, ਤੇ ਉਹਦੇ ਵਿੱਚ ਵੀ ਮੈਨੂੰ ਵੀ ਤਕਰੀਬਨ 12 ਸਾਲ ਹੋ ਗਏ ਮਹਾਮਾਈ ਵੱਲੋਂ ਸੇਵਾ ਬਖਸ਼ੀ ਆ। ਆਪਾਂ ਜਿਹੜਾ ਇਹ 10 ਦੇ 10 ਦਿਨ ਹੁੰਦੇ ਨੇ, ਆਪਾਂ ਮਹਾਮਾਈ ਦੀ ਸੇਵਾ ਦੇ ਵਿੱਚ ਐਂਬੂਲੈਂਸ ਲੈ ਕੇ ਉਹ ਆਪਾਂ ਸੇਵਾ ਨਿਭਾਉਂਦੇ ਆ ਜੀ।
ਐਂਬੂਲੈਂਸ ਕਿੱਥੇ ਤੱਕ ਪਹੁੰਚਾਉਂਦੇ ਹੋ ਪੇਸ਼ੈਂਟ ਨੂੰ?
ਉਹ ਆਪਣੇ ਜੇ ਤਾਂ ਜੀ ਨਾਰਮਲ ਪੇਸ਼ੈਂਟ ਹੋਵੇ, ਫਿਰ ਤਾਂ ਆਪਣੇ ਨੀਚੇ ਹਸਪੀਟਲ ਕਮੰਡਲ ਹਸਪੀਟਲ ਹੈਗਾ ਹੈ ਸਰਕਾਰੀ, ਆਪਾਂ ਉੱਥੇ ਛੱਡਦੇ ਹਾਂ। ਜੇ ਮੰਨ ਲਓ ਇਹ ਲੱਗਦਾ ਹੋਵੇ ਵੀ ਆਪਾਂ ਨੂੰ ਇਹਨੂੰ ਹੋਰ ਵਧੀਆ ਵੱਡੇ ਹਸਪੀਟਲ 'ਚ ਪਹੁੰਚਾਉਣਾ ਚਾਹੀਦਾ ਆ, ਤਾਂ ਆਪਾਂ ਉਹਨਾਂ ਨੂੰ ਅਨੰਦਪੁਰ ਸਾਹਿਬ ਜਾਂ PGI ਵੀ ਆਪਾਂ ਉਹਨਾਂ ਨੂੰ ਸ਼ਿਫਟ ਕਰਦੇ ਹਾਂ ਜੀ।
ਇਹਦੇ ਵਿੱਚ ਮੰਦਰ ਟਰਸਟ ਵੱਲੋਂ ਕੋਈ ਸਹਾਇਤਾ ਕੀਤੀ ਜਾਂਦੀ ਹੈ?
ਮੰਦਰ ਟਰਸਟ ਵੱਲੋਂ ਪੂਰਾ ਸਹਿਯੋਗ ਆ ਜੀ। ਜਿਹੜੀ ਜਗ੍ਹਾ ਹੁੰਦੀ ਆ, ਉਹ ਵੀ ਸਾਨੂੰ ਮੰਦਰ ਟਰਸਟ ਵੱਲੋਂ ਦਿੱਤੀ ਜਾਂਦੀ ਆ ਜੀ। ਹੋਰ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਜੀ।
मेरी नीलम कुमार गौतम, श्री नैना देवी जी।
पंडित जी, आज से नवरात्रि शुरू है, माता का चाला शुरू है, क्या महत्व क्या है इनका?
ये श्रावण मेला के नाम से जाना जाता है। श्रावण मेला शुरू से ही यहाँ बहुत श्रद्धालु जो है वो लंगर लगाते हैं, पैदल यात्रा करते हैं माता जी की। बहुत से लोग साष्टांग प्रणाम करते हुए भी आते हैं। तो श्रावण महीने में विशेष महत्व है शंकर जी का और साथ में माता जी का भी। तो इसलिए श्रद्धालु जो है इस मास में यहाँ आकर के ये पुण्य का काम करते हैं।
पंडित जी, यहाँ पे कहाँ कहाँ से श्रद्धालु पहुँचते हैं?
यहाँ देश विदेश सब हर जगह से आते हैं। हाँ, पूरे पूरे देश से आते हैं।
मंदिर की तरफ से क्या क्या व्यवस्था की जाती है?
मंदिर की ओर से शासन प्रशासन बहुत चुस्त रहता है इन रातों में और हर प्रकार की व्यवस्था जो है वो पहले ही ठीक कर दी जाती है। बिजली पानी की व्यवस्था जो है, बाकी श्रद्धालुओं के लिए भी कोई असुविधा ना हो उसके लिए भी विशेष ध्यान रखा जाता है।
नवरात्रों में मंदिर के खुलने का टाइम क्या होता है, बंद होने का क्या होता है?
आम दिनों में तो मंदिर जो है वो 4 बजे सुबह खुलता है, 10 बजे बंद हो जाता है, लेकिन नवरात्रों में ये समय बढ़ा दिया जाता है। सुबह 2 बजे मंदिर खुल जाता है और रात को 12 बजे बंद होता है।
जो श्रद्धालु माथा टेकने के लिए आ रहे हैं, उनको क्या कहना चाहते हैं प्रिकॉशन के लिए?
श्रद्धालु आए, प्रेम से माता जी के दर्शन करें, आशीर्वाद लें। जय माता दी।
संजीव प्रभाकर।
तो सर, जो श्रावण का मेला शुरू होने जा रहा है आज से, तो आपके तरफ से कैसे कैसे प्रबंध किए गए हैं और कितने सेक्टर बना चुके हैं?
श्रावण अष्टमी का मेला इस बार आज से 25 जुलाई से 3 अगस्त तक नैना देवी जी में विधि विधान से मनाया जा रहा है। इस बार पहले की भांति ही मेला क्षेत्र को 9 सेक्टरों में विभाजित किया गया है। इन सभी 9 सेक्टर्स में मेला पुलिस अधिकारी, सेक्टर पुलिस अधिकारी और सेक्टर मजिस्ट्रेट्स को लगाया गया है। श्रद्धालुओं की सुविधा के लिए जगह जगह पे पानी की, लंगर की हमारी व्यवस्था है। इसके अतिरिक्त punjab से विभिन्न क्षेत्रों से आए हुए श्रद्धालुओं द्वारा भी मेला क्षेत्र में आसपास लगभग 80 लंगर जो है वो संचालित किए जा रहे हैं, जिनमें श्रद्धालुओं के खान पान की पूरी व्यवस्था श्रद्धालुओं द्वारा और हमारे जो नैना देवी ट्रस्ट का विशेष लंगर है, वहाँ पे लंगर की 3 टाइम की व्यवस्था की गई है, जिसमें 24 घंटे श्रद्धालुओं को ब्रेकफास्ट, लंच, डिनर का आयोजन किया जा रहा है। इसके अतिरिक्त विशेष तौर पे इस बार हमारे टेम्पल में ही integrated command and control centre का भी संचालन किया जा रहा है, जिसमें लगभग 120 सीसीटीवी कैमराज लगाए गए हैं, जिनसे पूरे मेला क्षेत्र में जो है निगरानी व्यवस्था की जा रही है, जिसमें पुलिस को भी हमारे ये कंट्रोल सेंटर जो है सहयोग कर रहा है।
जैसे कि मेला में अभी लाखों की संख्या में लोग माथा टेकने के लिए आएंगे और मेडिकल सुविधा आपकी तरफ से कौन सी?
मेडिकल सुविधा जो है उसमें हमारे टोबा से लेके यहाँ मंदिर तक विभिन्न स्थानों पर जो है सरकारी तौर पर भी मेडिकल की जो डिस्पेंसरी है वो स्थापित की गई है। साथ ही एक मंदिर क्षेत्र में ही आयुर्वेदिक डिस्पेंसरी भी संचालित की जा रही है। इसके अतिरिक्त जो खन्ना से आई हुई एक संस्था है वो भी मेडिकल के क्षेत्र में एक अपनी डिस्पेंसरी यहाँ आयोजित कर रही है, जिसमें वो हर प्रकार की जो दवाइयाँ हैं श्रद्धालुओं को मुफ्त दी जा रही है। साथ में वहाँ जो है एक मेडिकल वैन का भी उन्होंने प्रबंध कर रखा है। अगर श्रद्धालुओं को किसी तरह की कोई समस्या, ऐसे किसी भी स्वास्थ्य से संबंधित समस्या आती है तो वह तुरंत उनको वहाँ स्थापित करने के लिए, वहाँ से किसी मेडिकल फैसिलिटी में ले जाने के लिए जो है ambulans गाड़ियों का भी प्रबंध किया गया है।
और जो श्रद्धालु आ रहे हैं उनको क्या कहना चाहते हैं सुविधा के लिए?
श्रद्धालुओं से मेरा यही निवेदन है कि वे बड़ी शांतिपूर्वक जो है यहाँ माता जी के मंदिर में आएँ, अपना माथा टेकें और शांतिपूर्वक ही यहाँ से प्रस्थान करें। और किसी भी प्रकार का अगर उनको कोई समस्या आती है तो वो मेला अधिकारी यहाँ मंदिर ट्रस्ट कार्यालय में हमारे कर्मचारियों के साथ या डायरेक्टली मुझसे भी संपर्क कर सकते हैं, ताकि उनको किसी प्रकार की समस्या ना हो।
कोई टोल फ्री नंबर भी लॉन्च की है आपकी तरफ से?
दो टोल फ्री नंबर भी संचालित किए गए हैं इस बार मेला ट्रस्ट द्वारा, जिनके ऊपर भी आप अपनी समस्या हमें बता सकते हैं, जो जगह जगह पे डिस्प्ले किए गए हैं और वहाँ पोस्टर उनके लगाए गए हैं।
ਸਾਵਣ ਦੇ ਜਿਹੜੇ ਚਾਲੇ ਨੇ, ਇਹਨਾਂ ਨੂੰ ਲੈ ਕੇ ਮੰਦਿਰ ਅਧਿਕਾਰੀ ਜਿਹੜੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਜਿਹੜੇ ਮੰਦਿਰ ਦੇ ਪੁਜਾਰੀ ਨੇ ਉਹਨਾਂ ਨਾਲ ਗੱਲ ਕੀਤੀ ਹੈ। ਮੰਦਿਰ ਅਧਿਕਾਰੀਆਂ ਦਾ ਕਹਿਣਾ ਹੈ ਵੀ ਮੇਲੇ ਨੂੰ ਲੈ ਕੇ ਪੁਖਤਾ ਤਿਆਰੀਆਂ ਕੀਤੀਆਂ ਗਈਆਂ ਨੇ। ਮੰਦਿਰ ਨੂੰ 9 ਸੈਕਟਰਾਂ ਦੇ ਵਿੱਚ ਵੰਡਿਆ ਗਿਆ ਹੈ ਔਰ ਆਉਣ ਵਾਲੇ ਸ਼ਰਧਾਲੂਆਂ ਲਈ ਹਰ ਸਹੂਲਤ ਦਾ ਇੰਤਜ਼ਾਮ ਕੀਤਾ ਗਿਆ ਹੈ। ਇੱਥੇ ਮੈਡੀਕਲ ਕੈਂਪ ਵੀ ਲਗਾਏ ਗਏ ਨੇ, ਸਰਕਾਰੀ ਤੌਰ ਤੇ ਵੀ ਮੈਡੀਕਲ ਕੈਂਪ ਲੱਗੇ ਨੇ ਔਰ ਜਿਹੜੀ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਮੈਡੀਕਲ ਕੈਂਪ ਲਗਾਏ ਨੇ ਔਰ ਲਗਭਗ 80 ਤੋਂ 90 ਜਿਹੜੇ ਲੰਗਰ ਨੇ ਉਹ ਦੂਰੋਂ ਦੁਰਾਡੇ ਆਉਣ ਵਾਲੇ ਸ਼ਰਧਾਲੂਆਂ ਲਈ ਲਗਾਏ ਗਏ ਨੇ। ਮੈਂ ਹਨੀਸ਼ ਕੌਸ਼ਲ, aone Punjabi ਲਈ ਕੈਮਰਾਮੈਨ ਸ਼ਿੰਟੂ ਅਤੇ ਨਾਲ ਨੈਣਾ ਦੇਵੀ ਨੂੰ।